ਦਾਦੀ ਜੀ ਦੀਆਂ ਗੱਲਾਂ ਸੁਣ ਕੇ ਤੁਸੀਂ ਵੀ ਰਹਿ ਜਾਵੋਗੇ ਹੈਰਾਨ। ਪਾਣੀ ਤੇ ਮੱਛੀਆਂ ਰਾਹੀਂ ਸਮਝਾਈ ਰਿਸ਼ਤੇਦਾਰਾਂ ਦੀ ਅਸਲੀਅਤ।
जो पानी जितना साफ है उसमें कभी मछलियाँ नहीं मिलती, और जो पानी गंदा है उसमें बहुत सी मछलियाँ रहती है।
ਸੁਣ ਕੇ ਤੁਸੀਂ ਵੀ ਰਹਿ ਜਾਵੋਗੇ ਹੈਰਾਨ।
वही हाल आजकल रिश्तेदारों में भी है।
ਕਿਹਾ ਅੱਜ ਦੇ ਸਮੇਂ ਵਿੱਚ ਜੋ ਇਕੱਲਾ ਹੈ ਉਹੀ ਸੱਚਾ ਹੈ।
जो सच्चा है वो आजकल अकेला है, और जो झूठ, बेईमान, मक्कार है वो सबका प्यारा है।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ਵਦੀਪ ਕੌਰ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਮੋਬਾਈਲਾਂ, ਰੀਲਾਂ ਅਤੇ ਇੰਸਟਾਗ੍ਰਾਮ ਦੇ ਚੱਕਰਾਂ ਦੇ ਵਿੱਚ ਹੈ। ਬਜ਼ੁਰਗਾਂ ਕੋਲ ਬੈਠਣ ਦਾ ਉਹਨਾਂ ਦੇ ਕੋਲ ਟਾਈਮ ਹੀ ਨਹੀਂ। ਪਰ ਇਸ ਬਜ਼ੁਰਗ ਦਾਦੀ ਨੇ ਪਾਣੀ ਅਤੇ ਮੱਛਲੀ ਰਾਹੀਂ ਰਿਸ਼ਤਿਆਂ ਦੀ ਅਸਲੀਅਤ ਸੱਚਾਈ ਦੱਸੀ ਹੈ। ਸੱਚਾਈ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਇਸ ਦੀਆਂ ਗੱਲਾਂ ਸੁਣ ਕੇ ਤੁਸੀਂ ਵੀ ਇਹ ਕਹੋਗੇ ਕਿ ਦਾਦੀ ਜੀ ਸੱਚ ਬੋਲ ਰਹੀ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਮੋਬਾਈਲਾਂ, ਰੀਲਾਂ ਅਤੇ ਸੋਸ਼ਲ ਮੀਡੀਆ ਤੇ ਇੰਨੀ ਕੁ ਬਿਜ਼ੀ ਹੈ ਕਿ ਉਹਨਾਂ ਦੇ ਕੋਲ ਆਪਣੇ ਬਜ਼ੁਰਗਾਂ ਕੋਲ ਬੈਠਣ ਦਾ ਟਾਈਮ ਹੀ ਨਹੀਂ, ਤੇ ਉਹ ਆਪਣੇ ਬਜ਼ੁਰਗਾਂ ਤੋਂ ਕੋਈ ਗਿਆਨ ਨਹੀਂ ਲੈਂਦੇ, ਉਹਨਾਂ ਦੀਆਂ ਗੱਲਾਂ ਨਹੀਂ ਸੁਣਦੇ। ਤੇ ਅਸੀਂ ਤਾਂ ਇਸ ਵੀਡੀਓ ਰਾਹੀਂ ਇਹੀ ਕਹਿਣਾ ਚਾਹਾਂਗੇ ਕਿ ਬਜ਼ੁਰਗਾਂ ਕੋਲ ਬੈਠੋ, ਉਹਨਾਂ ਦਾ ਗਿਆਨ ਲਵੋ, ਉਹਨਾਂ ਤੋਂ ਪਿਛਲੀਆਂ ਗੱਲਾਂ ਪੁੱਛੋ, ਤੇ ਤੁਹਾਨੂੰ ਵੱਧ ਤੋਂ ਵੱਧ ਇਹਨਾਂ ਬਜ਼ੁਰਗਾਂ ਤੋਂ ਗਿਆਨ ਲੈਣ ਦੀ ਲੋੜ ਹੈ। ਤੇ ਅੱਜ ਕੱਲ੍ਹ ਦੇ ਰੀਲਾਂ, ਸੋਸ਼ਲ ਮੀਡੀਆ ਤੋਂ ਹਟ ਕੇ ਅਜਿਹੀਆਂ ਕਹਾਣੀਆਂ ਸੁਣਨੀਆਂ ਚਾਹੀਦੀਆਂ ਨੇ ਜਿਨ੍ਹਾਂ ਨਾਲ ਤੁਹਾਨੂੰ ਕੋਈ ਗਿਆਨ ਮਿਲੇ। ਅਜਿਹੀ ਹੀ ਇਸ ਦਾਦੀ ਮਾਂ ਨੇ ਗੱਲਾਂ ਦੱਸੀਆਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ, ਤੁਸੀਂ ਵੀ ਕਹੋਗੇ ਕਿ ਅੱਜ ਕੱਲ੍ਹ ਇਹ ਕਿੱਥੇ ਹੈ। ਇਸ ਵੀਡੀਓ ਦੇ ਵਿੱਚ ਦਾਦੀ ਮਾਂ ਨੇ ਇਹ ਦੱਸਿਆ ਕਿ ਝੂਠ ਬੋਲਣ ਵਾਲਾ ਤਾਂ ਸਭ ਲਈ ਪਿਆਰਾ ਬਣ ਜਾਂਦਾ ਹੈ, ਪਰ ਸੱਚ ਬੋਲਣ ਵਾਲਾ ਇਕੱਲਾ ਰਹਿ ਜਾਂਦਾ ਹੈ। ਇਹ ਅੱਜ ਦੀ ਕਹਾਵਤ ਹੈ, ਪਰ ਸਹੀ ਵੀ ਸਾਬਤ ਹੋ ਰਿਹਾ ਹੈ। ਇਸ ਰੀਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਾਦੀ ਜੀ ਦੇ ਹੱਥ ਦੇ ਵਿੱਚ ਇੱਕ ਗਲਾਸ ਫੜਿਆ ਹੁੰਦਾ ਹੈ, ਉਸ ਗਲਾਸ ਦੇ ਵਿੱਚ ਉਸਨੇ ਸਾਫ਼ ਪਾਣੀ ਪਾਇਆ ਹੁੰਦਾ ਹੈ ਤੇ ਉਹ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਸਾਫ਼ ਪਾਣੀ ਦੇ ਵਿੱਚ ਮਛਲੀ ਹੀ ਨਹੀਂ, ਗੰਦੇ ਪਾਣੀ ਦੇ ਵਿੱਚ ਮਛਲੀ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਝੂਠ ਵਾਲਾ ਬੰਦਾ ਤਾਂ ਪਿਆਰਾ ਹੁੰਦਾ ਹੈ ਤੇ ਸੱਚਾ ਬੰਦਾ ਸਭ ਨੂੰ ਬੁਰਾ ਲੱਗਦਾ ਹੈ। ਇਹੀ ਜ਼ਿੰਦਗੀ ਦੀ ਇੱਕ ਕੌੜੀ ਸੱਚਾਈ ਹੈ ਕਿ ਰਿਸ਼ਤੇਦਾਰ ਵੀ ਝੂਠੇ ਬੰਦੇ ਨੂੰ ਪਿਆਰ ਕਰਦੇ ਨੇ ਤੇ ਸੱਚੇ ਬੰਦੇ ਨੂੰ ਬਾਹਰ ਕੱਢ ਕੇ ਮਾਰਦੇ ਨੇ। ਇਸ ਵੀਡੀਓ ਦੇ ਵਿੱਚ ਦਾਦੀ ਜੀ ਨੇ ਇਹੀ ਗੱਲਾਂ ਸਮਝਾਈਆਂ ਨੇ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਦਾ।
जो पानी जितना साफ है उसमें कभी मछलियाँ नहीं मिलती, और जो पानी गंदा है उसमें बहुत सी मछलियाँ रहती है। वही हाल आजकल रिश्तेदारों में भी है। जो सच्चा है वो आजकल अकेला है और जो झूठ, बेईमान, मक्कार है, वो सबका प्यारा है। यही आजकल की सच्चाई है।
ਕਿਹਾ ਜਾਂਦਾ ਕਿ ਬਜ਼ੁਰਗਾਂ ਕੋਲ ਜ਼ਿੰਦਗੀ ਦਾ ਸਾਰ ਹੁੰਦਾ ਹੈ, ਤੁਹਾਨੂੰ ਉਹਨਾਂ ਤੋਂ ਜਿੰਨਾ ਹੋ ਸਕੇ ਗਿਆਨ ਲੈਣਾ ਚਾਹੀਦਾ ਹੈ, ਪਰ ਅੱਜ ਕੱਲ੍ਹ ਜ਼ਿੰਦਗੀ ਸਮਾਰਟਫੋਨ ਦੀ ਸਕਰੀਨ ਤੱਕ ਸੀਮਿਤ ਹੋ ਗਈ ਹੈ। ਲੋਕ ਇੰਸਟਾਗ੍ਰਾਮ ਤੋਂ ਲੈ ਕੇ ਹੋਰਾਂ ਤੱਕ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਘੰਟਿਆਂ ਬੱਧੀ ਸਕਰੋਲ ਕਰਦੇ ਹੋਏ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਹਾਲਾਂਕਿ ਹੁਣ ਬਜ਼ੁਰਗ ਵੀ ਸਮਝ ਗਏ ਨੇ ਕਿ ਜਦੋਂ ਇਹ ਬੱਚੇ ਸਾਡੇ ਨਾਲ ਨਹੀਂ ਬੈਠਦੇ, ਸਾਡੀ ਗੱਲ ਨਹੀਂ ਸੁਣਦੇ, ਤਾਂ ਕਿਉਂ ਨਾ ਉਹਨਾਂ ਨੂੰ ਜ਼ਿੰਦਗੀ ਦਾ ਸੱਚ ਉਹਨਾਂ ਦੇ ਆਪਣੇ ਅੰਦਾਜ਼ ਨਾਲ ਆਪਣੇ ਪਲੇਟਫਾਰਮਾਂ ਤੇ ਦੱਸਿਆ ਜਾਵੇ। ਹਾਲ ਹੀ ਦੇ ਵਿੱਚ ਇੱਕ ਦਾਦੀ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕਰਕੇ ਦੱਸਿਆ ਕਿ ਕਿਵੇਂ ਅੱਜ ਕੱਲ੍ਹ ਸੱਚਾ ਹੋਣ ਵਾਲਾ ਇਕੱਲਾ ਰਹਿ ਜਾਂਦਾ ਅਤੇ ਝੂਠਾ ਤੇ ਧੋਖੇਬਾਜ਼ ਹਰ ਕਿਸੇ ਦਾ ਪਿਆਰਾ ਬਣ ਜਾਂਦਾ ਹੈ। ਇਸ ਰੀਲ ਵਿੱਚ ਦਾਦੀ ਜੀ ਨੇ ਆਪਣੇ ਹੱਥ 'ਚ ਪਾਣੀ ਦਾ ਗਲਾਸ ਫੜਿਆ ਹੋਇਆ। ਉਹ ਕਹਿੰਦੀ ਹੈ ਕਿ ਜੋ ਪਾਣੀ ਬਹੁਤ ਸਾਫ਼ ਹੈ, ਉਸ ਵਿੱਚ ਕਦੇ ਮੱਛੀਆਂ ਨਹੀਂ ਹੁੰਦੀਆਂ ਅਤੇ ਜੋ ਪਾਣੀ ਗੰਦਾ ਹੈ, ਉਸ ਵਿੱਚ ਬਹੁਤ ਸਾਰੀਆਂ ਮੱਛੀਆਂ ਹੁੰਦੀਆਂ ਨੇ। ਅੱਜ ਕੱਲ੍ਹ ਰਿਸ਼ਤੇਦਾਰਾਂ ਦਾ ਵੀ ਇਹੀ ਸੱਚ ਹੈ, ਜੋ ਸੱਚਾ ਵੀ ਸਾਬਿਤ ਹੋ ਰਿਹਾ ਹੈ। ਕਿਹਾ ਜਾ ਰਿਹਾ ਕਿ ਜੋ ਸੱਚਾ ਹੈ ਉਹ ਅੱਜ ਕੱਲ੍ਹ ਇਕੱਲਾ ਹੈ ਅਤੇ ਝੂਠਾ, ਬੇਈਮਾਨ, ਧੋਖੇਬਾਜ਼ ਅਤੇ ਉਹ ਕਿਸੇ ਨੂੰ ਪਿਆਰਾ ਨਹੀਂ ਲੱਗਦਾ। ਅੱਜ ਦਾ ਇਹ ਸੱਚ ਹੈ।